ਅਬੋਹਰ ਦੇ ਥਾਣਾ ਸਦਰ ਦੀ ਪੁਲਿਸ ਨੇ ਨਾਕੇਬੰਦੀ ਦੌਰਾਨ ਮਾਂ ਧੀ ਸਮੇਤ ਤਿੰਨ ਜਣਿਆਂ ਨੂੰ ਦੋ ਸੌ ਪੰਜ ਗ੍ਰਾਮ ਹੈਰੋਇਨ ਅਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਥਾਣਾ ਮੁਖੀ ravinderkumarsharma ਨੇ ਦੱਸਿਆ ਕਿ ਪੁਲਿਸ ਨੇ ਨਾਕੇਬੰਦੀ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਮੋਟਰਸਾਈਕਲ ਨੂੰ ਰੋਕਿਆ ਤਾਂ ਉਸ ਉੱਤੇ ਸਵਾਰ ਮਾਂ ਧੀ ਸਮੇਤ ਇੱਕ ਵਿਅਕਤੀ ਤੋਂ ਤਲਾਸ਼ੀ ਲੈਣ ਉਪਰੰਤ ਦੋ ਸੌ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਤੁਸੀਂ ਵੇਖ ਰਹੇ ਹੋ ਜੀ ਅਜੀਤ ਟੀਵੀ। ਪੰਜਾਬ ਪੁਲਿਸ ਵੱਲੋਂ ਜਿਹੜਾ ਅਭਿਆਨ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਜਿਹੜਾ ਹੈ ਥਾਣਾ ਮੁਖੀ ਸਦਰ ਦੇ ਰਵਿੰਦਰ ਸ਼ਰਮਾ ਵੱਲੋਂ ਪੁਲਿਸ ਪਾਰਟੀ ਸਹਿਤ ਪਿੰਡ ਗੋਬਿੰਦਗੜ੍ਹ ਕੋਲੇ ਜਿਹੜਾ ਹੈ ਗਸ਼ਤ ਕੀਤੀ ਜਾ ਰਹੀ ਸੀ। ਇਸ ਦੌਰਾਨ ਜਿਹੜਾ ਹੈ ਮੋਟਰਸਾਈਕਲ ਸਵਾਰ ਨੂੰ ਔਰ ਉਸ ਦੇ ਨਾਲ ਦੋ ਮਹਿਲਾਵਾਂ ਨੂੰ ਰੋਕ ਕੇ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ ਦੋ ਸੌ ਪੰਜ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਉਹਨਾਂ ਦੇ ਖਿਲਾਫ ਜਿਹੜਾ ਬਣਦੀ ਕਾਰਵਾਈ ਕੀਤੀ ਗਈ ਤੇ ਹੋਰ ਪੁੱਛਗਿੱਛ ਆਪਾਂ ਥਾਣਾ ਮੁਖੀ ਨਾਲ ਕਰਦੇ ਹਾਂ ਕਿ ਇਹ ਕਦੋਂ ਤੋਂ ਇਸ ਕੰਮ 'ਚ ਸੀ ਜਾਂ ਕੋਈ ਹੋਰ ਨਾਲ ਕਿਸ ਨਾਲ ਕਿੱਥੋਂ ਲੈ ਕੇ ਆਈ ਸੀ ਤੇ ਕਿੱਥੇ ਸਪਲਾਈ ਕਰਨੀ ਸੀ।
ਦੇਖੋ ਜੀ, ਆਪਣੇ ਪੰਜਾਬ ਸਰਕਾਰ ਅਤੇ ਮਾਨਯੋਗ Director General of Police Punjab Chandigarh ਅਤੇ ਸਾਡੇ ਸੀਨੀਅਰ ਆਫੀਸਰ ਐਸਐਸਪੀ ਸ਼੍ਰੀ ਗੁਰਮੀਤ ਸਿੰਘ ਔਰ ਇਹਨਾਂ ਦੀ ਜਿਹੜੇ ਵੀ ਆਫੀਸਰ ਸਾਹਿਬਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਵਿਰੁੱਧ ਸ਼ਿਕੰਜਾ ਕੱਸਦੇ ਹੋਏ ਮੈਂ ਖੁਦ ਸਮੇਤ ਪੁਲਿਸ ਪਾਰਟੀ ਗੋਬਿੰਦਗੜ੍ਹ ਤੋਂ ਜਿਹੜੀ ਲਿੰਕ ਸੜਕ ਜਾਂਦੀ ਹੈ ਤੇ ਨਾਕਾਬੰਦੀ ਕੀਤੀ ਹੋਈ ਸੀ ਔਰ ਅ, ਛਿੰਦਰ ਕੌਰ ਪਤਨੀ ਚਿਮਨ ਸਿੰਘ ਔਰ ਕਾਜਲ ਪੁੱਤਰੀ ਚਿਮਨ ਸਿੰਘ, ਇਹ ਮਾਵਾਂ ਧੀਆਂ ਨੇ ਦੋ, ਅਰਨੀ ਵਾਲੇ ਦੇ ਰਹਿਣ ਵਾਲੀਆਂ ਤੇ ਮੋਟਰਸਾਈਕਲ ਤੇ ਆ ਰਹੀਆਂ ਸੀ। ਨਾਲ ਚਲਾ ਰਿਹਾ ਸੀ ਮੋਟਰਸਾਈਕਲ ਅਜੇ ਸਿੰਘ, ਇਹ ਵੀ ਟਿੱਪਾਂ ਵਾਲੀ ਦਾ ਰਹਿਣ ਵਾਲਾ ਲੜਕਾ ਹੈ ਔਰ ਇਹਨਾਂ ਤੋਂ ਦੋ ਸੌ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਮੁਕੱਦਮਾ ਅਸੀਂ ਦਰਜ ਰਜਿਸਟਰ ਕਰਤਾ ਇੱਕ ਸੌ ਵੀਹ number under section N D P S Act ਤੇ ਫਰਦਰ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਨੈਕਸਟ ਜੋ ਵੀ ਬੈਕਵਰਡ ਫਾਰਵਰਡ ਲਿੰਕੇਜ ਐਸਟੈਬਲਿਸ਼ ਕਰਕੇ ਜੋ ਬਣਦੀ ਕਾਰਵਾਈ ਕਰਾਂਗੇ।
ਸਰ, ਇਹਨਾਂ ਤੋਂ
ਹੈਗੇ ਨੇ ਮੁਕੱਦਮੇ ਦਰਜ, ਬਟ ਉਹਦਾ ਰਿਕਾਰਡ ਲਿਆ ਜਾ ਰਿਹਾ। ਰਿਮਾਂਡ ਤੋਂ ਬਾਅਦ ਜਿਵੇਂ ਜਿਵੇਂ ਕੋਈ ਗੱਲ ਸਾਹਮਣੇ ਆਊਗੀ, ਅ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ,
ਇਹ ਇਨੀਸ਼ੀਅਲ ਸਟੇਜ ਤੇ ਹੈ ਜੀ, ਮੁਕੱਦਮੇ ਹੈਗੇ ਇਹਨਾਂ ਦੇ ਖਿਲਾਫ, ਬਟ ਹੁਣ ਔਨ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਥੋੜ੍ਹੀ ਜਿਹੀ ਡੂੰਘਾਈ ਨਾਲ ਤੇ ਜੋ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਅਕੋਰਡਿੰਗ ਨੈਕਸਟ ਕਾਰਵਾਈ ਕੀਤੀ ਜਾਊਗੀ।